ਜੇ ਲੁਧਿਆਣਾ ਦੇ ਘੰਟਾ ਘਰ ਦੇ ਵਿੱਚ ਕੱਲ ਦੇ ਦਿਨ ਤੁਸੀਂ ਆ ਰਹੇ ਹੋ ਤੇ ਧਿਆਨ ਨਾਲ ਆਇਓ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਇੱਥੇ ਆਟੋ, ਈ ਰਿਕਸ਼ਾ ਅਤੇ ਕਾਰਾਂ ਦੀ ਨੋ ਐਂਟਰੀ ਕਰ ਦਿੱਤੀ ਗਈ ਹੈ। ਤੇ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਜਿਹੜੀ ਵੱਧਦੇ ਟ੍ਰੈਫਿਕ ਨੂੰ ਲੈ ਕੇ ਜਿਹੜਾ ਇਹ ਮੁੱਦਾ ਚੱਕਿਆ ਗਿਆ ਤੇ ਸਟੈਪ ਚੱਕਿਆ ਗਿਆ। ਤੇ ਸਾਡੇ ਨਾਲ ਦੁਕਾਨਦਾਰ ਵੀ ਮੌਜੂਦ ਨੇ। ਕਿਵੇਂ ਦੇਖਦੇ ਹੋ, ਪ੍ਰਸ਼ਾਸਨ ਕਹਿ ਰਿਹਾ ਕਿ ਵਾਧਾ ਟ੍ਰੈਫਿਕ ਚੋੜੇ ਬਾਜ਼ਾਰ ਨੂੰ ਦੇਖ ਰਿਹਾ ਸੀਗਾ ਤੇ ਉਸ ਨੂੰ ਲੈ ਕੇ ਵਨ ਵੇ ਕੀਤਾ, ਨੋ ਐਂਟਰੀ ਕੀਤੀ ਗਈ ਹੈ?
ਸਰ, ਮੇਰੀ ਦੇਖ ਲਓ ਉਮਰ ਉਮਰ ਮੇਰੀ ਉਮਰ ਛਪੰਜਾ ਹੋ ਗਈ ਹੈ, ਪੈਂਹਠ, ਔਰ ਮੈਂ ਤਾਂ ਛੇ ਛੇ ਮਹੀਨੇ ਸਾਲ ਹੀ ਸੁਧਾਰ ਦੇਖਿਆ ਬਾਜ਼ਾਰ 'ਚ। ਉਹ ਛੇ ਮਹੀਨੇ ਸੁਧਾਰ ਹੈ, ਉਸ ਤੋਂ ਬਾਅਦ ਕੋਈ ਸੁਧਾਰ ਨਹੀਂ ਹੈ। ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲਓ, ਇਹ ਸੁਧਾਰ ਨਹੀਂ ਹੋ ਸਕਦਾ।
ਇਹ ਇਹ ਕਹਿੰਦੇ ਕਿ ਟ੍ਰੈਫਿਕ ਵੱਧ ਰਿਹਾ ਸੀਗਾ, ਇਸ ਲਈ ਅਸੀਂ ਆਟੋ, ਈ ਰਿਕਸ਼ਾ ਬੰਦ ਕਰ ਰਹੇ ਹਾਂ।
ਆਟੋ ਰਿਕਸ਼ਾ ਬੰਦ ਕਰੋ, ਰੇਹੜੀਆਂ ਫੜੀਆਂ ਤੁਸੀਂ ਐਂਟਰ ਤਾਂ ਕਰੋ ਨਾ ਬਾਜ਼ਾਰ ਦੇ ਵੀ ਬਾਹਰ, ਜਿਵੇਂ ਫ- ਆਪਣੇ ਮੱਛਲੀ ਬਾਜ਼ਾਰ ਨਹੀਂ ਲੱਗਿਆ ਹੁੰਦਾ, ਉਹ ਹਿਸਾਬ ਹੈ ਸਾਡੇ ਚੌੜਾ ਬਾਜ਼ਾਰ ਦਾ। ਇੰਨੀ ਇੰਨੀ ਲੋਕਾਂ ਨੇ ਬਾਹਰ ਦੁਕਾਨਾਂ ਘੇਰੀਆਂ ਹੋਈਆਂ।
ਇਹ ਆਪਣਾ ਕਿ- ਕਿਸ ਚੀਜ਼ ਦੀ ਦੁਕਾਨ ਹੈ ਇਸ ਜਗ੍ਹਾ?
ਆਪਣੀ ਰੈਸਟੋਰੈਂਟ ਹੈ ਜੀ।
ਰੈਸਟੋਰੈਂਟ ਹੈ। ਕਿਵੇਂ ਦੇਖਦੇ ਹੋ ਕਿ ਈ ਰਿਕਸ਼ਾ ਵਾਲੇ ਅੰਦਰ ਆ ਜਾਂਦੇ ਨੇ, ਉਸ ਤੋਂ ਬਾਅਦ ਕਾਰਾਂ ਵਾਲੇ ਆ ਜਾਂਦੇ, ਫਿਰ ਰੇਹੜੀਆਂ ਵਾਲੇ ਆ ਜਾਂਦੇ,
ਸਭ ਈ ਈ ਰਿਕਸ਼ਾ, ਰੇਹੜੀ ਫੜੀ ਦੁਕਾਨਾਂ ਦੇ ਬਾਹਰ ਜਿਹੜੀ ਇਨਕਰੋਚਮੈਂਟ ਹੈ, ਸਭ ਬੰਦ ਹੋਣੀ ਚਾਹੀਦੀ। ਕੋਈ ਰੇਹੜੀ ਫੜੀ ਕੁਛ ਵੀ ਨਹੀਂ ਹੋਣਾ ਚਾਹੀਦਾ ਬਾਜ਼ਾਰ, ਸਿਰਫ ਪੈਦਲ ਓਨਲੀ ਐਂਟਰੀ ਹੋਣੀ ਚਾਹੀਦੀ, ਹੋਰ ਕਿਸੇ ਨੂੰ ਨਹੀਂ ਹੋਣੀ ਚਾਹੀਦੀ।
ਪਰ ਪੈਦਲ ਵਾਲਿਆਂ ਨੂੰ ਐਂਟਰੀ ਹੋਣੀ ਚਾਹੀਦੀ ਹੈ। ਕਹਿੰਦੇ ਕਹਿੰਦੇ ਕਿ ਸਿਰਫ ਐਕਟਿਵਾ ਔਰ ਬਾਈਕ ਅਲਾਊਡ ਰਹੂਗਾ ਕੱਲ, ਤੇ ਲੱਗਦਾ ਕਿ ਗਾਹਕ
ਚਲੋ ਇਹ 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 ਕਰਕੇ ਦੇਖ ਲੈਣ, ਨਾ ਠੀਕ ਹੋਇਆ ਤੇ ਬੰਦਾ ਫਿਰ ਇਹ ਵੀ ਕਰ- ਇਹ ਵੀ ਬੰਦ ਕਰ ਦੇ ਜੀ।
ਪੈਦਲ ਵੀ ਹੋ ਜਾਵੇ।
ਹਾਂ, ਪੈਦਲ ਸਿਰਫ ਬੰਦਾ ਆ ਜਾਣਾ ਚਾਹੀਦਾ। ਇਹ ਸੁਧਾਰ ਦੇਖਣਾ ਬਾਜ਼ਾਰ ਦਾ ਵੀ।
ਦੁਕਾਨਦਾਰਾਂ ਦੁਕਾਨਦਾਰਾਂ 'ਚ ਕਿਹੋ ਜਿਹਾ ਰੁਝਾਨ ਦੇਖ ਰਹੇ ਹੋ ਕਿ ਨੋ ਐਂਟਰੀ ਦਾ?
ਦੁਕਾਨਦਾਰ ਤਾਂ ਕੋਈ ਸੁਣਦਾ ਹੀ ਨਹੀਂ ਕਿਸੇ ਦੀ ਜੀ। ਅਸੀਂ ਕਹਿੰਦੇ ਥੋੜਾ ਸਮਾਨ ਪਿੱਛੇ ਕਰ ਲਓ, ਅਗਲਾ ਲੜਨ ਨੂੰ ਆਉਂਦਾ, ਲੜਨ ਲੜਨ ਨੂੰ ਆਉਂਦਾ ਬੰਦਾ, ਰੋਜ਼ ਲੜਾਈਆਂ ਹੀ ਕਰਦਾ ਰਹੇਗਾ।
ਅੱਛਾ, ਹਾਂ, ਲੜਨ ਨੂੰ ਆ ਜਾਂਦੇ ਆ। ਅੱਛਾ, ਇਹ ਇਹ ਕੋਈ ਜਿਹੜੇ ਕਹਿੰਦੇ ਕਿ ਫੁੱਟਪਾਥ ਤੇ ਪੈਸੇ ਦੇ, ਸਭ ਪੈਸੇ ਲੈ ਕੇ।
ਇਹ ਹਿਸਾਬ ਹੈ ਬਾਜ਼ਾਰ ਵਿੱਚ। ਸਭ ਲੈਂਦੇ ਆ ਜੀ, ਸਭ ਲੈਂਦੇ ਆ ਜੀ ਜੀ ਸਭ ਕਰਦੇ ਆ ਜੀ।
ਠੀਕ।
ਸਭ ਦਾ ਬੰਦ ਹੋਣਾ ਚਾਹੀਦਾ।
ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਪਹੁੰਚਿਆ, ਪ੍ਰਸ਼ਾਸਨ ਦੇ ਨਾਲ ਦੁਕਾਨਦਾਰਾਂ ਦੀ ਮੀਟਿੰਗ ਚੱਲਦੀ ਪਈ ਹੈ। ਕਿਤੇ ਨਾ ਕਿਤੇ ਜਿਹੜਾ ਕਿਹਾ ਜਾ ਰਿਹਾ ਸੀ ਕਿ ਜਿਹੜੀ ਅਕਰੋਚਮੈਂਟ ਹੈ ਲਗਾਤਾਰ ਵੱਧਦੀ ਜਾ ਰਹੀ ਹੈ ਚੋੜਾ ਬਾਜ਼ਾਰ ਦੇ ਵਿੱਚ, ਤੇ ਜਿਹੜੇ ਆ ਦੁਕਾਨਦਾਰ ਉਹਨਾਂ ਨੂੰ ਸਮਝਾਇਆ ਜਾ ਰਿਹਾ ਕਿ ਅਕਰੋਚਮੈਂਟ ਨਾ ਕੀਤੀ ਜਾਵੇ। ਤੇ ਜਿਹੜੇ ਲੁਧਿਆਣਾ ਦੇ ਚੋੜਾ ਬਾਜ਼ਾਰ ਚ ਆ ਰਹੇ ਹੋ ਕੱਲ ਦਾ ਦਿਨ, ਤੇ ਕੱਲ ਨੋ ਐਂਟਰੀ ਰਵੇਗੀ ਇਸ ਏਰੀਏ ਦੇ ਵਿੱਚ, ਕਿਤੇ ਨਾ ਕਿਤੇ ਲੋਕਾਂ ਨੂੰ ਪਰੇਸ਼ਾਨੀ ਰਵੇਗੀ, ਕਿਉਂਕਿ ਜਿਹੜਾ ਹੈ ਈ ਰਿਕਸ਼ਾ, ਆਟੋ ਤੇ ਕਾਰਾਂ ਦੀ ਐਂਟਰੀ ਬੰਦ ਕਰ ਦਿੱਤੀ ਗਈ ਆ। ਹੁਣ ਨੋ ਐਂਟਰੀ ਰਵੇਗੀ ਸ਼ਨੀਵਾਰ ਐਤਵਾਰ ਨੂੰ। ਜਿਹੜਾ ਹੈ ਲੁਧਿਆਣਾ ਦੇ ਜਿਹੜੇ ਚੋੜੇ ਬਾਜ਼ਾਰ ਦੇ ਵਿੱਚ ਜਿਹੜੀ ਆ ਨੋ ਐਂਟਰੀ ਰਵੇਗੀ। ਤੇ ਹੋਰ ਦੁਕਾਨਦਾਰ ਵੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਦੁਕਾਨਦਾਰਾਂ ਨੂੰ ਕਾਫੀ ਆਸਾਂ ਹੁੰਦੀਆਂ ਨੇ ਕਿ ਗਾਹਕ ਆਉਣਗੇ ਤੇ ਗਾਹਕਾਂ ਦੇ ਨਾਲ ਜਿਹੜੀ ਹੈ ਦੁਕਾਨਦਾਰੀ ਚੱਲੇਗੀ। ਤੇ ਕਿਤੇ ਨਾ ਕਿਤੇ ਹੁਣ ਜਿਹੜਾ ਹੈ ਨੋ ਐਂਟਰੀ ਕੀਤੀ ਗਈ ਹੈ ਤੇ ਦੁਕਾਨਦਾਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਜੀ, ਕਿਵੇਂ ਦੇਖਦੇ ਹੋ ਕਿ ਕੱਲ ਦਾ ਦਿਨ ਹੁਣ ਈ ਰਿਕਸ਼ਾ, ਆਟੋ, ਕਾਰਾਂ ਬੰਦ ਕਰ ਦਿੱਤੀਆਂ, ਕਹਿੰਦੇ ਚੋੜੇ ਬਾਜ਼ਾਰ 'ਚ ਬੜਾ ਰਸ਼ ਹੋ ਗਿਆ ਸੀ,
ਭਾਈ, ਰਸ਼ ਤਾਂ ਬਹੁਤ ਹੀ ਹੋ ਰਿਹਾ ਰੋਜ਼ ਹੀ। ਦੁਪਹਿਰੇ ਇੰਨਾ ਰਸ਼ ਹੋ ਜਾਂਦਾ ਹੈ ਨਾ, ਗਾਹਕ ਲੰਘ ਵੀ ਨਹੀਂ ਸਕਦੇ ਗੱਡੀਆਂ ਕਰਕੇ।
ਹੁਣ ਲੱਗਦਾ ਕਿ ਇਹਦੇ ਨਾਲ ਸੁਧਾਰ ਹੋਊਗਾ ਜਿਹੜੇ ਈ ਰਿਕਸ਼ਾ ਬੰਦ ਕੀਤੇ?
ਅਹ ਬੰਦ ਇੱਕ ਦਿਨ ਚਾਹੀਦੇ ਨੇ।
ਮਤਲਬ ਪ੍ਰਸ਼ਾਸਨ ਨੇ ਸਹੀ ਫੈਸਲਾ ਲਿੱਤਾ
ਹਾਂ, ਇਹੀ ਆ, ਬੰਦ ਕਰਨਾ ਚਾਹੀਦਾ, ਪਰ ਇਹ ਗੱਲ ਇਹਨਾਂ ਸਾਰੇ ਤੰਗ ਹੋ ਰਹੇ ਆ ਇਸ ਟਾਈਮ।
ਈ ਰਿਕਸ਼ਾ ਨਾਲ।
ਹਾਂ, ਬਹੁਤ ਜ਼ਿਆਦਾ, ਕਿਉਂਕਿ ਗਾਹਕ ਹੀ ਨਹੀਂ ਅੰਦਰ ਆਉਂਦਾ ਦੁਕਾਨਾਂ ਦੇ, ਉਹ ਜਾਮ ਤੋਂ ਜਾਮ ਚੜਿਆ ਰਹਿੰਦਾ ਹਰ ਟਾਈਮ ਹੀ।
ਕਹਿੰਦੇ ਚੌਵੀ ਘੰਟੇ ਦਾ ਹੁਣ ਜਾਮ ਹੋ ਗਿਆ ਸੀ ਕੈ- ਚੋੜੇ ਬਾਜ਼ਾਰ।
ਜ਼ਿਆਦਾ ਨਾ ਈ ਰਿਕਸ਼ਾ ਦਾ ਹੀ ਹੋ ਰਿਹਾ ਵਾ ਜ਼ਿਆਦਾ, ਵੱਡੀਆਂ ਗੱਡੀਆਂ ਆ ਜਾਂਦੀਆਂ ਨੇ ਵਿੱਚ ਫਿਰ।
ਕਾਰਾਂ ਆ ਜਾਂਦੀਆਂ ਕਈ ਵਾਰ।
ਹਾਂ, ਫਿਰ ਅੱਗੋਂ ਅੱਗੋਂ ਖੜ੍ਹ ਜਾਂਦੀਆਂ ਗੱਡੀਆਂ, ਕੰਮ ਕਾਰ ਹੁੰਦਾ ਹੀ ਨਹੀਂ ਕਿਸੇ ਦਾ, ਦੁਕਾਨਦਾਰੀ ਸਾਰੀ ਖਰਾਬ ਹੋ ਜਾਂਦੀ ਆ।
ਕਿਵੇਂ ਦੇਖਦੇ ਹੋ ਕਿ ਤੇ ਨਾਲ ਕਿਹਾ ਜਾ ਰਿਹਾ ਦੁਕਾਨਦਾਰ ਬੜੀ ਅਕਰੋਚਮੈਂਟ ਕਰ ਲੈਂਦਾ, ਬਾਹਰ ਨੂੰ ਸਮਾਨ ਲਾ ਲੈਂਦਾ, ਕਿ ਉਹਦੇ ਕਾਰਨ ਵੀ
ਉਹਦਾ ਚਲੋ ਦੇਖੋ ਜੀ, ਸਮਾਨ ਥੋੜ੍ਹਾ ਥੋੜ੍ਹਾ ਸੌਦਾ ਲੱਗਾ ਹੀ ਹੋਇਆ, ਹਰ ਦੁਕਾਨ ਤੇ ਲੱਗਦਾ ਹੀ ਆ, ਉਹਦਾ ਕੋਈ ਕਹਿ ਨਹੀਂ ਸਕਦੇ ਆਪਾਂ, ਹਰ ਬੰਦਾ ਲਾਉਂਦਾ ਪਿਆ ਵਾ।
ਹੁਣ ਅਹ, ਜੇ ਈ ਰਿਕਸ਼ਾ ਵਗੈਰਾ ਬੰਦ ਹੋ ਜਾਂਦਾ ਸੀ, ਪਹਿਲਾਂ ਹੁੰਦਾ ਸੀਗਾ ਕਿ ਉਹ ਗਾਹਕ ਕਹਿੰਦਾ ਕਿ ਮੈਂ ਤੁਰ ਨਹੀਂ ਸਕਦਾ, ਮੈਂ ਈ ਰਿਕਸ਼ਾ 'ਚ ਜਾਊਂਗਾ।
ਹਾਂ, ਉਹ ਹੈਗਾ ਦੇਖੋ ਜੀ, ਜੇ ਈ ਰਿਕਸ਼ਾ ਬੰਦ ਹੋ ਜਾਊਗਾ, ਆਰਾਮ ਨਾਲ ਅਗਲੇ ਖਰੀਦਦਾਰੀ ਕਰ ਲੈਂਦੇ ਆ ਘੁੰਮ ਫਿਰ ਕੇ, ਉੱਦਾਂ ਉਹਨਾਂ ਨੂੰ ਖਰੀਦਦਾਰੀ ਵੀ ਨਹੀਂ ਹੁੰਦੀ, ਕਹਿਣ ਦਾ ਮਤਲਬ।
ਹਾਂਜੀ, ਲੱਗਦਾ ਕਿ ਇਹਦੇ ਕਾਰਨ ਚੋਰੀਆਂ ਹੋਣੀਆਂ ਵੱਧ ਗਈਆਂ ਸੀਗੀਆਂ, ਚੋਰ
ਚੋਰੀਆਂ ਵੀ ਵੱਧ ਗਈਆਂ, ਬਹੁਤ ਜ਼ਿਆਦਾ ਹੋ ਰਹੀਆਂ ਨੇ, ਖੋਹਬਾਜੀ ਬੜੀ ਹੋ ਰਹੀ, ਬਟੂਏ ਲੋਕਾਂ ਦੇ, ਮੋਬਾਇਲ, ਹਾਂ ਮੋਬਾਇਲ ਕੱਢੇ ਜਾਂਦੇ, ਪੈਸੇ ਕੱਢੇ ਜਾਂਦੇ ਪਏ ਨੇ।
ਚੋੜੇ ਬਾਜ਼ਾਰ ਚੋਂ ਕੱਢੇ ਜਾ ਰਹੇ ਸੀ, ਪਤਾ ਨਹੀਂ ਲੱਗਦਾ ਸੀ ਰਸ਼ 'ਚ ਕੌਣ।
ਜਨਾਨੀਆਂ ਵਿਚਾਰੀਆਂ ਇੱਥੇ ਆ ਕੇ ਪਿੱਟਦੀਆਂ ਨੇ, ਰੋਂਦੀਆਂ ਨੇ, ਸਾਡੇ ਪੈਸੇ ਇੰਨੇ ਸੀ, ਵੀਹ ਹਜ਼ਾਰ ਸੀ, ਦਸ ਹਜ਼ਾਰ ਸੀ, ਨਿਕਲ ਗਿਆ। ਕੀ ਕਰੇ ਬੰਦਾ?
ਅੱਛਾ, ਗਾਹਕ ਸਮਾਨ ਖਰੀਦਣ ਆਉਂਦਾ, ਇੱਧਰੋਂ ਸਮਾਨ ਲੈ ਜਾਂਦੇ ਉਹਦਾ।
ਉਧਰੋਂ ਨਿਕਲ ਜਾਂਦਾ, ਉਹ ਨਸ਼ੇੜੀ ਕਰਦੇ ਹੀ, ਹੋਰ ਕੀ ਹੈ, ਬਸ ਇਹੀ ਚੱਕਰ।
ਕਿ ਸੰਡੇ ਨੂੰ ਨੋ ਐਂਟਰੀ ਕਰ ਦਿੱਤੀ ਜਾਊਗੀ, ਕਿਹੜੇ ਕਿਹੜੇ ਵਹੀਕਲ ਆ ਜਿਹੜੇ ਨਹੀਂ ਐਂਟਰ ਹੋਊਗੇ?
ਨੌ ਵਜੇ ਤੋਂ ਮਤਲਬ ਮਾਰਨਿੰਗ ਟਾਈਮ ਅਸੀਂ ਨਾ ਡਿਵਰਸ਼ਨ ਪੁਆਇੰਟ ਲਾਤੇ ਆ।
ਜੀ
ਕੋਈ ਵੀ e rickshaw, three wheeler, four wheeler ਚੌੜੇ ਬਾਜ਼ਾਰ ਦੇ ਵਿੱਚ ਕੋਈ ਐਂਟਰੀ ਨਹੀਂ ਕਰੂਗਾ, ਨਾ ਅਕਾਲ ਮਾਰਕੀਟ ਵੱਲ ਦੀ, ਨਾ ਪੁਰਾਣੀ ਸਬਜ਼ੀ ਮੰਡੀ, ਕਿਸੇ ਵੀ ਪਾਸੇ। ਚੌੜਾ ਬਾਜ਼ਾਰ ਕੱਲ੍ਹ ਨੂੰ ਬਿਲਕੁਲ ਕਲੀਅਰ ਕਰਾ ਦਿੱਤਾ ਜਾਊਗਾ।
ਜੀ ਤੇ ਸਰ, ਇਹਦੇ ਚ ਟੂ ਵੀਲਰ ਵੀ ਬੰਦ ਕੀਤੇ ਗਏ ਆ, ਬਾਈਕ?
ਤੇ ਟੂ ਟੂ ਵੀਲਰ ਵਗੈਰਾ ਨਹੀਂ, ਇਹ ਟੂ ਵੀਲਰ ਤਾਂ ਜਾਣਗੇ, ਬਟ ਥ੍ਰੀ ਵੀਲਰ ਜਿਹਨੂੰ ਈ ਰਿਕਸ਼ਾ ਵਗੈਰਾ, ਫੋਰ ਵੀਲਰ ਵਗੈਰਾ ਜਾਂ ਕਾਰ ਵਗੈਰਾ ਲੈ ਕੇ ਆਉਂਦੇ ਨੇ ਲੋਕੀ, ਗਲਤ ਪਾਰਕਿੰਗ ਕਰ ਕਰ ਦਿੰਦੇ ਨੇ, ਜਿਹਦੇ ਕਰਕੇ ਪ੍ਰੋਬਲਮ ਆਉਂਦੀ ਆ, ਉਹ ਬੰਦ ਬਿਲਕੁਲ ਬੰਦ ਕਰ ਦਿੱਤਾ।
ਜੀ। ਤੇ ਕਿਹੜੇ ਕਿਹੜੇ ਪਾਸੋਂ ਜਿਹੜੀ ਹੈ ਐਂਟਰੀ ਬੰਦ ਕਰ ਦਿੱਤੀ ਜਾਊਗੀ, ਅਹ, ਕਿ ਭੀੜ ਭਾੜ ਵਾਲੇ ਇਲਾਕੇ ਇਲਾਕੇ ਜਿਹੜੇ ਸਾਰੇ?
ਜਿਹੜੇ ਵੀ ਇਹ ਜਿਹੜੇ ਜਿਵੇਂ ਸਪੋਜ਼ ਕਰੋ ਅਕਾਲ ਮਾਰਕੀਟ ਵਿੱਚੋਂ ਈ ਰਿਕਸ਼ਾ ਮਾਲ ਲੈ ਕੇ ਆ ਜਾਂਦਾ, ਡਿਵੀਜ਼ਨ ਨੰਬਰ ਤਿੰਨ ਦੀ ਸਾਈਡ ਤੋਂ ਆ ਜਾਂਦੇ ਨੇ ਉੱਧਰੋਂ, ਜਿੱਧਰੋਂ ਵੀ ਇਹਨਾਂ ਦੇ ਗਲਤ ਪੁਆਇ- ਮਤਲਬ ਜਿਹੜੀ ਐਂਟਰੀ ਕਰਦੇ ਨੇ, ਉਹ ਬੰਦ ਕੀਤੇ ਜਾਣਗੇ ਕੱਲ੍ਹ।
ਜੀ। ਤੇ ਜਿਹੜੇ ਅਹ, ਜਿਹੜੇ ਐਂਟਰੀ ਪੁਆਇੰਟ ਹੋਗੇ, ਜਿੱਥੋਂ ਐਂਟਰ ਹੁੰਦੇ, ਉੱਥੇ ਆਪਣੇ ਟ੍ਰੈਫਿਕ ਪੁਲਿਸ ਖੜੀ ਹੋਊਗੀ?
ਟ੍ਰੈਫਿਕ ਪੁਲਿਸ ਖੜੀ ਹੋਊਗੀ, ਪੀਸੀਆਰ ਹੋਊਗਾ, ਬਟ ਥਾਣੇ ਦੀ ਫੋਰਸ ਨਾਲ ਲੱਗੀ ਹੋਏਗੀ।
ਜੀ। ਤੇ ਟੋਟਲ ਕਿੰਨੇ ਕੁ ਅਹ, ਜਿਹੜੇ ਆ ਏਰੀਏ ਹੈਗੇ ਆ, ਕੁਝ ਗਿਣਤੀ ਹੈਗੀ ਹੈ ਕੋਈ, ਅਹ, ਕਿੰਨੇ ਕੁ ਏਰੀਆ ਇਦਾਂ ਦੇ ਆ, ਦਸ ਆ, ਪੰਦਰਾਂ, ਵੀਹ ਹੈ ਕੋਈ, ਜਿਨ੍ਹਾਂ ਤੋਂ ਜਿਨ੍ਹਾਂ ਤੋਂ ਐਂਟਰ ਹੁੰਦੇ ਆ, ਕਿੰਨੇ ਕੁ ਪੁਆਇੰਟਾਂ ਤੇ ਖੜੋਗੇ?
ਕਿਸ ਚੀਜ਼ ਦਾ? ਇਹ ਪੁਆਇੰਟ ਦੀ ਅਸੀਂ ਨਾ ਪਹਿਲਾਂ ਜਦੋਂ ਵਿਜ਼ਿਟ ਕੀਤਾ ਸੀ, ਇਹ ਸਾਨੂੰ ਪਹਿਲਾਂ ਤਾਂ ਜਿਹੜੀ ਮਾਰਕੀਟ ਵਾਲਾ ਹੈ, ਅਸੀਂ ਇਹਨਾਂ ਨਾਲ ਮੀਟਿੰਗ ਕੀਤੀ, ਐਸਐਚਓ ਸਾਹਿਬ ਸੀ, ਏਸੀਪੀ ਸਰ ਨਾਲ ਮੀਟਿੰਗ ਕੀਤੀ ਆ ਵੀ ਤੁਸੀਂ ਸਾਨੂੰ ਨਾ ਕੋਆਪਰੇਟ ਕਰੋ। ਇਹ ਦੁਕਾਨਾਂ ਦੇ ਬਾਹਰ ਅੱਗੇ ਟੇਬਲ ਲਾ ਕੇ ਬੜੀ ਪ੍ਰੋਬਲਮ ਕ੍ਰੀਏਟ ਕੀਤੀ ਸੀ ਇਹਨਾਂ ਨੇ, ਜਾਮ ਵਗੈਰਾ ਇਹਨਾਂ ਕਰਕੇ ਲੱਗਦਾ ਸੀ।
ਜੀ।
ਸ਼ਾਪ ਤੋਂ ਸੱਤ ਦਸ ਫੁੱਟ ਇਹਨਾਂ ਨੇ ਪਹਿਲਾਂ ਜਗ੍ਹਾ ਕਵਰ ਕੀਤੀ ਹੁੰਦੀ ਸੀ, ਫਿਰ ਕਸਟਮਰ ਦੀ ਬਾਈਕ ਵਗੈਰਾ ਖੜ੍ਹਦੀ ਸੀ, ਫਿਰ ਉਹਦੇ ਕਰਕੇ ਚੌੜੇ ਬਾਜ਼ਾਰ ਦਾ ਰਸਤਾ ਬਹੁਤ ਛੋਟਾ ਰਹਿ ਜਾਂਦਾ ਸੀ।
ਤੇ ਇਹ ਟਰਾਇਲ ਹੈ ਜੀ ਜਾਂ ਹਰ ਸੰਡੇ ਸੈਚਰਡੇ?
ਨਾ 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 ਜੀ, ਪਹਿਲਾਂ ਟਰਾਇਲ ਕੀਤੇ, ਟਰਾਇਲ ਕਾਮਯਾਬ ਹੋ ਗਿਆ, ਹੁਣ ਹਰ ਇੱਕ ਸੰਡੇ ਤਾਂ ਹੀ ਉਸ ਤਰ੍ਹਾਂ ਕਹੇਗਾ।
ਠੀਕ ਹੈ ਸਰ, ਕੱਲ ਕਹਿੰਦੇ ਕਿ ਅ, ਜਿਹੜੇ ਐਂਟਰੀ ਬੰਦ ਕਰ ਦਿੱਤੀ ਜਾਊਗੀ ਅ, ਆਟੋ ਦੀ ਜਾਂ ਹੋਰ ਗੱਡੀਆਂ ਦੀ, ਕੀ ਕਹਿਣਾ ਚਾਹੋਗੇ?
ਆਓ।
ਇਹਦੇ 'ਚ ਨਾ ਸਾਨੂੰ ਪਿਛਲੇ ਹਫਤੇ ਬੜੀ ਪ੍ਰੋਬਲਮ ਆਈ ਜੀ, ਕਿਉਂਕਿ ਈ ਰਿਕਸ਼ਾ ਬਹੁਤ ਜ਼ਿਆਦਾ ਆ ਗਏ ਜੀ, ਟ੍ਰੈਫਿਕ ਜਾਮ ਹੋ ਗਿਆ ਜੀ। ਸੈਕਿੰਡ ਜਿਹੜੀ ਐਨਕਰੋਚਮੈਂਟ ਦੀ, ਦੁਕਾਨਦਾਰਾਂ ਨੇ ਅੱਠ ਅੱਠ ਦਸ ਦਸ ਫੁੱਟ ਬਾਹਰ ਕੱਢ ਕੇ ਸਮਾਨ ਰੱਖਿਆ ਹੋਇਆ, ਉਹਦੇ ਕਰਕੇ ਸਾਨੂੰ ਬੜੀ ਪ੍ਰੋਬਲਮ ਆਈ ਹੈ ਜੀ। ਅਸੀਂ ਹੁਣ ਕੱਲ੍ਹ ਨੂੰ ਸਾਰੇ ਹਰੇਕ ਸੰਡੇ, ਸੈਚਰਡੇ ਸੰਡੇ ਅਸੀਂ ਇਹ ਆਟੋ ਬੰਦ ਕਰਿਆ ਕਰਾਂਗੇ ਜੀ ਇਹਨਾਂ ਦੇ।
ਜੀ
ਤੇ ਜਿਹੜੇ ਦੁਕਾਨਦਾਰ ਉਹਨਾਂ ਨੂੰ ਵੀ ਪਹਿਲੀ ਵਾਰੀ ਸਮਝਾ ਰਹੇ ਹਾਂ ਵੀ ਜਿਹੜਾ ਸਮਾਨ ਆਪਦੀ ਦੁਕਾਨ ਦੇ ਅੰਦਰ ਹੀ ਰੱਖੋ, ਬਾਹਰ ਨਾ ਰੱਖੋ ਜੀ, ਤਾਂ ਜੋ ਜਿਹੜੀ ਟ੍ਰੈਫਿਕ ਆ ਸਮੂਥ ਚੱਲਦੀ ਰਹੇ, ਜਿਹੜੇ ਇੱਥੇ ਆਉਣ ਜਾਣ ਵਾਲੀ ਪਬਲਿਕ ਆ ਉਹਨੂੰ ਕੋਈ ਮਤਲਬ ਤੰਗੀ ਨਾ ਆਵੇ ਜੀ।
ਜੀ ਸਰ, ਜਿੱਦਾਂ ਸੰਡੇ ਵਾਲਾ ਦਿਨ ਹੈ ਕੱਲ ਤੇ ਕਾਫੀ ਦਿੱਕਤ ਵੀ ਆਉਂਦੀ ਹੈ, ਤੇ ਉਹਦੇ ਵਿੱਚ ਜੇ ਕੋਈ ਅੰਦਰ ਐਂਟਰ ਹੁੰਦਾ ਜਾਂ ਇੱਧਰ ਉੱਧਰ ਆ ਜਾਂਦਾ, ਉਹਨੂੰ ਕੋਈ ਜੁਰਮਾਨਾ ਜਾਂ ਚਲਾਨ ਵੀ ਕੱਟਿਆ ਜਾਊਗਾ?
ਬਿਲ ਬਿਲਕੁਲ ਜੀ ਬਿਲਕੁਲ, ਜਿਹੜੇ ਈ ਰਿਕਸ਼ਾ ਵਗੈਰਾ ਜਾਂ ਕੋਈ ਹੋਰ ਇੱਦਾਂ ਆਏਗਾ, ਉਹਦੇ ਅਸੀਂ ਜੋ ਟ੍ਰੈਫਿਕ ਨਿਯਮਾਂ ਅਨੁਸਾਰ ਬਣਦਾ ਹੋਏਗਾ ਜੀ ਚਲਾਨ, ਉਹ ਕੱਟਾਂਗੇ ਜੀ।
ਤੇ ਇਹ ਹਰ ਸੰਡੇ ਹੋਊਗਾ ਜੀ ਇੱਦਾਂ?
ਬਿਲਕੁਲ ਜੀ, ਹਰ ਸੰਡੇ ਦੇਵਾਂਗੇ।
ਠੀਕ ਹੈ ਸਰ।
ਤਰੀਕੇ ਦੇ ਨਾਲ ਜਿਹੜੀਆਂ ਇਨਕਰੋਚਮੈਂਟ ਹੋ ਰਿਹਾ ਸੀਗਾ ਜਾਂ ਈ ਰਿਕਸ਼ਾ ਦੇ ਜਿਹੜੇ ਆ ਬੰਦ ਕੀਤੀ ਗਈ ਆ, ਹੁਣ ਪ੍ਰਸ਼ਾਸਨ ਦੇ ਵੱਲੋਂ ਵਨ ਵੇ ਕਰ ਦਿੱਤਾ ਗਿਆ। ਕਿਤੇ ਨਾ ਕਿਤੇ ਹੁਣ ਇਹ ਦੇਖਣ ਲਈ ਕੀਤਾ ਗਿਆ, ਹਲੇ ਟਰਾਇਲ ਬੇਸ ਤੇ ਇਸ ਚੀਜ਼ ਨੂੰ ਦੇਖਣ ਲਈ ਕੀਤਾ ਗਿਆ ਕਿ ਇਹ ਕਿੰਨਾ ਕੁ ਜਿਹੜਾ ਕਾਰਗਰ ਸਾਬਿਤ ਹੁੰਦਾ, ਕਿੰਨਾ ਕੁ ਕਾਮਯਾਬ ਇਹ ਜਿਹੜਾ ਨੋ ਐਂਟਰੀ ਦਾ ਪਲਾਨ ਹੈ ਪੁਲਿਸ ਦਾ, ਜਿਹੜਾ ਹੈ ਸਾਬਿ ਸਫਲਤਾਪੂਰਵਕ ਸਾਬਿਤ ਹੁੰਦਾ, ਹੁਣ ਆਉਣ ਵਾਲਾ ਸਮੇਂ ਦੱਸੇਗਾ। ਲੁਧਿਆਣਾ ਤੋਂ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, ਐਸਐਮਜ਼ੈਡ ਨਿਊਜ਼, ਲੁਧਿਆਣਾ।